ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਕਾਫੀ ਘੁੰਮ ਰਹੀ ਆ, ਜਿਸ ਦੇ ਵਿੱਚ ਫਰੀਦਪੁਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸੇਵਾ ਕਰਦੇ ਨੇ ਇੱਥੋਂ ਦੇ ਬਾਬਾ ਜੀ, ਉਹਨਾਂ ਦਾ ਝਗੜਾ ਹੁੰਦਾ ਵਾ, ਗੱਡੀ ਲੱਗਦੀ ਹੈ, ਗੱਡੀ ਦੇ ਨਾਲ ਝਗੜਾ ਹੋ ਜਾਂਦਾ ਤੇ ਜਿਹੜੇ ਲੋਕਲ ਲੋਕ ਨੇ ਬਾਬਾ ਜੀ ਤੇ ਹਮਲਾ ਕਰ ਦਿੰਦੇ ਨੇ, ਬੜੀ ਮਾਰ ਕਟਾਈ ਹੁੰਦੀ ਆ। ਉਲਟਾ ਬਾਬਾ ਜੀ ਤੇ ਤੇ ਸਿੱਖਾਂ ਦੇ ਉੱਤੇ ਹੀ ਜਿਹੜੀ ਆ F I F I R ਜਿਹੜੀ ਆ ਦਰਜ ਹੋ ਜਾਂਦੀ ਆ। ਅੱਜ ਮੈਂ ਪਹੁੰਚਾ ਹੋਇਆ ਫਰੀਦਪੁਰ, ਕੀ ਘਟਨਾ ਹੋਇਆ ਹੋਈ ਆ, ਸਾਰੀ ਘਟਨਾਕ੍ਰਮ ਆਪ ਜੀ ਨੂੰ ਮੈਂ ਦੱਸਣਾ ਵਾ ਔਰ ਕਿਵੇਂ ਕਿਵੇਂ ਹੋਈ ਘਟਨਾ ਇੱਥੇ, ਕਿਉਂਕਿ ਸਿੱਖ ਜਿਹੜੇ ਨੇ ਪੂਰੇ ਭਾਰਤ ਦੇ ਵਿੱਚ ਹਰ ਜਗ੍ਹਾ ਤੇ ਜਾ ਕੇ ਬੈਠੇ ਹੋਏ ਨੇ, ਆਪਣੀ ਮਿਹਨਤ ਦੇ ਨਾਲ ਜੰਗਲਾਂ ਦੇ ਵਿੱਚ ਮੰਗਣ ਲਾ ਦਿੰਦੇ ਨੇ, ਪਰ ਉੱਥੋਂ ਦੇ ਜਿਹੜੇ ਸਥਾਨੀਆਂ ਲੋਕ ਹੁੰਦੇ ਨੇ ਜਾਂ ਜਿਹੜੇ ਧਾਰਮਿਕ ਉਨਮਾਦ ਦੇ ਵਿੱਚ ਸਿੱਖਾਂ ਦੇ ਨਾਲ ਨਫ਼ਰਤ ਕਰਦੇ ਨੇ, ਉਹਨਾਂ ਵੱਲੋਂ ਈਰਖਾ ਵਸ ਹੋ ਕੇ ਸਿੱਖਾਂ ਦੇ ਨਾਲ ਕਿਵੇਂ ਧੱਕਾ ਕੀਤਾ ਜਾਂਦਾ ਵਾ, ਉਹਦੀ ਇੱਕ ਵੰਨਗੀ ਜਿਹੜੀ ਆ ਫਰੀਦਪੁਰ ਦੇ ਵਿੱਚ ਸਾਹਮਣੇ ਆਈ ਆ। ਬਾਬਾ ਜੀ ਨੇ ਬਾਬਾ ਜੀ ਦੇ ਨਾਲ ਗੱਲ ਕਰਕੇ ਮੈਂ ਆਪ ਜੀ ਨੂੰ ਸਾਰੀ ਘਟਨਾ ਦੇ ਬਾਰੇ ਜਾਣਕਾਰੀ ਦਿੰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਫਰੀਦਪੁਰ, ਸ਼੍ਰੀ ਗੁਰੂ ਤੇਗ ਬਹਾਦਰ ਸਥਾਨ ਫਰੀਦਪੁਰ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ, ਜਿਹੜੇ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਪਿਛਲੇ ਦਿਨਾਂ ਵੇਖਿਆ ਵੀ ਇੱਕ ਘਟਨਾਕ੍ਰਮ ਹੋਇਆ ਵਾ, ਉਸ ਦੇ ਵਿੱਚ ਇੱਥੇ ਜਿਹੜੇ ਸੇਵਾਦਾਰ ਨੇ ਬਾਬਾ ਹਰਵਿੰਦਰ ਸਿੰਘ ਜੀ, ਉਹਨਾਂ ਉੱਤੇ ਵੀ ਹਮਲਾ ਕੀਤਾ ਗਿਆ, ਹੋਰ ਸਿੱਖਾਂ ਉੱਤੇ ਵੀ ਹਮਲਾ ਕੀਤਾ ਜਿਹੜੇ ਲੋਕਲ ਵਸਨੀਕ ਨੇ ਠਾਕਰਾਂ ਵੱਲੋਂ, ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਇੱਕ ਕੂੜ ਪ੍ਰਚਾਰ ਚੱਲ ਰਿਹਾ ਵਾ। ਕੀ ਆ ਘਟਨਾਕ੍ਰਮ, ਸਾਰੀ ਗੱਲਬਾਤ ਮੈਂ ਕਰਕੇ ਦੱਸਣਾ ਵਾ। ਮੇਰੇ ਨਾਲ ਉਹ ਵੀ ਸਿੰਘ ਨੇ ਵੀ ਜਿਹੜੇ ਉਸ ਸਮੇਂ ਉਸ ਮੌਜੂਦ ਸਨ ਜਦੋਂ ਲੜਾਈ ਹੁੰਦੀ ਆ। ਜਦੋਂ ਲੜਾਈ ਹੋਈ ਆ ਇਹ, ਉਦੋਂ ਆਪ ਜੀ ਉੱਥੇ ਹੋ?
ਹਾਂਜੀ, ਅਸੀਂ ਇੱਧਰੋਂ ਬਾਬਾ ਜੀ ਦਾ ਫੋਨ ਆਇਆ ਸਾਡੇ ਕੋਲ ਜਦੋਂ ਐਕਸੀਡੈਂਟ ਹੋਇਆ ਅਤੇ ਇੱਥੇ ਬਾਬਾ ਜੀ ਦਾ ਫੋਨ ਆਇਆ ਅਤੇ ਭੈਣ ਜੀ ਮੈਨੂੰ ਆਖਣ ਲੱਗੀ ਵੀ ਬਾਬਾ ਜੀ ਦਾ ਐਕਸੀਡੈਂਟ ਹੋ ਗਿਆ, ਫਟਾਫਟ ਜਾਓ। ਮੈਂ ਇੱਥੋਂ ਗੱਡੀ ਲੈ ਕੇ ਇਕੱਲਾ ਹੀ ਹੈਗਾ ਮੈਂ ਇੱਥੇ ਇੱਥੋਂ ਗੱਡੀ ਲੈ ਕੇ ਮੈਂ ਨਿਕਲ ਗਿਆ। ਮੁੜ ਕੇ ਰਾਹ ਦੇ ਵਿੱਚ ਹੋਰ ਮੁੰਡੇ ਕਈ ਚੜ੍ਹ ਚੁੜ੍ਹ ਗਏ, ਪਤਾ ਨਹੀਂ ਕਿਹੜਾ ਕਿਹੜਾ ਚੜ੍ਹ ਗਿਆ ਗੱਡੀ 'ਤੇ। ਉੱਥੇ ਜਾ ਕੇ ਅਤੇ ਅਜੇ ਮੈਂ ਖਲੋਤਾ ਖਲਾਤਾ ਹੀ ਹਾਂ ਅਤੇ ਇਹਨਾਂ ਦਾ ਆਪਸ 'ਚ ਲੜ ਪਏ ਨੇ ਅਤੇ ਗੱਡੀਆਂ ਤੋੜਨ ਲੱਗ ਪਏ। ਗੱਡੀਆਂ ਉਹ ਵਾਹਵਾ ਜਾਣੇ ਸੀ, ਚਾਲੀ ਪੰਜਾਹ ਜਾਣੇ ਹੋਣੇ ਆ।
ਕਿੰਨੇ ਕੁ ਜਣੇ ਹਨ? ਉਹਨਾਂ ਨੇ ਹਮਲਾ ਕਰਤਾ ਤੁਹਾਡੇ ਤੇ?
ਹਾਂਜੀ, ਸਾਡੇ 'ਤੇ ਹਮਲਾ ਕਰਤਾ। ਬਾਬਾ ਜੀ ਨੂੰ ਵੀ ਮੇਰੇ ਖਿਆਲ ਸੱਟ ਸੁੱਟ ਇੱਟਾਂ ਰੋੜੇ ਰਾੜੇ ਮਾਰਨ ਲੱਗ ਪਏ, ਇੱਟਾਂ ਉੱਟਾਂ, ਮੁੜ ਕੇ ਉਹਨਾਂ ਗੋਲੀ ਚਲਾ ਦਿੱਤੀ ਅਤੇ ਫਿਰ ਅਸੀਂ ਤਾਂ ਸਾਰੇ ਉੱਧਰ ਭੱਜ ਗਏ, ਭੱਜਣਾ ਸੀ ਬਚਾਅ ਵਾਸਤੇ। ਮੈਂ ਵੀ ਗੱਡੀ ਛੱਡ ਕੇ ਭੱਜ ਗਿਆ। ਉਹਨਾਂ ਗੱਡੀ ਉਹ ਜਿਹੜੀ ਮੈਂ ਲੈ ਕੇ ਗਿਆ ਉਹ ਵੀ ਤੋੜਤੀ ਉਹਨਾਂ ਨੇ, ਬਾਬਾ ਜੀ ਵਾਲੀ ਤਾਂ ਪਹਿਲਾਂ ਹੀ ਤੋੜਤੀ। ਫਿਰ ਅਸੀਂ ਉੱਥੋਂ ਭੱਜ ਭਜਾ ਕੇ ਪੈਲੀਆਂ ਦੇ ਵਿੱਚੋਂ ਦੀ ਅਤੇ ਫਿਰ ਇੱਧਰ ਨੂੰ ਆਏ।
ਅੱਛਾ ਜੀ। ਉਸ ਸਮੇਂ ਆਪ ਜੀ ਉੱਥੇ ਮੌਜੂਦ ਹੋ। ਬਾਬਾ ਜੀ ਨਾਲ ਵੀ ਗੱਲਬਾਤ ਕਰਨੇ ਆ, ਪੁੱਛਦੇ ਆ ਬਾਬਾ ਜੀ ਕੋਲ। ਬਾਬਾ ਜੀ, ਮੈਂ ਜਾਣਕਾਰੀ ਚਾਹੁੰਦਾ ਵਾਂ ਜਿਹੜੀ ਘਟਨਾਕ੍ਰਮ ਹੋਇਆ ਵਾ ਵੀ ਆਪ ਜੀ ਜਦੋਂ ਗਏ ਹੋ ਉੱਥੇ, ਠੀਕ ਹੈ ਜੀ, ਆਪ ਜੀ ਦੇ ਜਾਣ ਤੋਂ ਪਹਿਲਾਂ ਝਗੜਾ ਸ਼ੁਰੂ ਹੋ ਗਿਆ ਸੀ ਜਾਂ ਆਪ ਜੀ ਜਦੋਂ ਗਏ ਉਸ ਤੋਂ ਬਾਅਦ ਉਹਨਾਂ ਨੇ ਹਮਲਾ ਕੀਤਾ?
ਨਹੀਂ, ਜਦੋਂ ਅਸੀਂ ਉੱਥੇ ਉਹਨਾਂ ਦਾ ਫੋਨ ਆਇਆ ਨਾ ਵੀ ਇਸ ਤਰ੍ਹਾਂ ਗੱਡੀ ਐਕਸੀਡੈਂਟ ਹੋ ਗਿਆ, ਅਸੀਂ ਜਦੋਂ ਮੁੜ ਕੇ ਗਏ ਹਾਂ, ਸਾਡੇ ਜਾਂਦਿਆਂ ਨੂੰ ਝਗੜਾ ਹੋਣ ਡਿਆ ਸੀ।
ਅੱਛਾ ਜੀ।
ਸਾਡੇ ਬੰਦੇ ਜਿਹੜੇ ਉਹਨਾਂ ਨੂੰ ਕੁੱਟਣ ਡਏ ਸੀ, ਮਾਰਨ ਡਏ ਸੀ ਅਤੇ ਲ ਉਹਨਾਂ ਨੂੰ ਲੱਤਾਂ ਲੁੱਤਾਂ ਮਾਰਨ ਡਏ, ਥੱਲੇ ਸੁੱਟਿਆ ਸੀ, ਕਿਸੇ ਦੀ ਦਾੜ੍ਹੀ ਫੜੀ, ਕਿਸੇ ਦੇ ਵਾਲ ਫੜੇ ਸੀ। ਅਤੇ ਬਸ ਜਿਹੜੇ ਸਾਡੇ ਨਾਲ ਸਿੰਘ ਸੀ ਉਹ ਜਾ ਕੇ ਜਦੋਂ ਛੁਡਾਉਣ ਪਏ, ਉਹਨਾਂ ਨੂੰ ਵੀ ਫੜ ਲਿਆ ਉਹਨਾਂ।
ਕਿੰਨੇ ਕੁ ਜਾਣੇ ਹਨ ਉਹ?
ਉਹ ਹੈਗੇ ਸੀ ਪੱਚੀ ਤੀਹ ਬੰਦੇ ਸੀ ਪਹਿਲਾਂ, ਬਾਅਦ 'ਚ ਬਹੁਤ ਹੋ ਗਏ, ਫਿਰ ਬਾਅਦ 'ਚ ਬਾਅਦ 'ਚ ਜ਼ਿਆਦਾ ਹੋ ਗਏ, ਪੱਚੀ ਤੀਹ ਬੰਦੇ ਹੋ ਗਏ।
ਅੱਛਾ ਜੀ।
ਉੱਥੇ ਕਿੰਨੇ ਘਰ ਹਨ ਉੱਥੇ ਠਾਕਰਾਂ ਦੇ?
ਘਰ ਪੰਜ ਸੱਤ ਘਰ ਤੇ ਬਿਲਕੁਲ ਰੋਡ ਤੇ ਆ, ਬਾਕੀ ਪਿੱਛੇ ਹੀ ਘਰ।
ਅੱਛਾ, ਪਿੰਡ ਅਲੱਗ।
ਹਾਂਜੀ, ਬਾਕੀ ਮੁੜ ਕੇ ਉਹਨਾਂ ਟਰਾਲੀ ਭਰਾ ਕੇ, ਟਰਾਲੀ ਭਰ ਕੇ ਆ ਗਈ ਮਿੰਟੋ ਮਿੰਟੀ ਉੱਥੋਂ ਲਾਗੋਂ ਕੋਈ ਪਿੰਡ ਚੋਂ ਪੂਰੀ ਟਰਾਲੀ ਭਰ ਕੇ ਆਈ ਇੱਕ ਲੜਨ ਵਾਸਤੇ ਨਾਲ।
ਤੇ ਉੱਥੇ ਸਾਰੇ ਲੜਨ ਵਾਲੇ ਹੀ ਹਨ, ਕੋਈ ਸਮਝਾਉਣ ਵਾਲਾ ਨਹੀਂ ਉਹ ਦੂਜੇ ਬੰਨੇ?
ਨਾ ਕੁਛ ਤੇ ਤਮਾਸ਼ਾ ਵੇਖਣ ਵਾਲੇ ਹੀ ਖਲੋਤੇ ਹੀ ਵੀਡੀਓ ਬਣਾਈ ਜਾਂਦੇ ਸੀ। ਸਾਡੇ ਕੋਲ ਕੋਈ ਵੀਡੀਓ ਬਣਾਉਣ ਵਾਲਾ ਨਹੀਂ, ਜਾਂ ਸਾਡੇ ਕੋਲ ਵੀਡੀਓ ਬਣਾਉਣ ਵਾਲਾ ਹੁੰਦਾ ਤੇ ਸਾਰੀਆਂ ਪੱਗਾਂ ਲੱਥੀਆਂ ਜਿਸ ਤਰ੍ਹਾਂ ਜੋ ਵੀ ਸ਼ੁਰੂਆਤ 'ਚ ਆ ਜਾਣੀ ਸੀ। ਸਾਡੇ ਬਾਅਦ 'ਚ ਕੋਈ ਸਿੰਘ ਆਇਆ, ਉਹਨੇ ਵੀਡੀਓ ਬਣਾਈਆਂ, ਮੋਨਾ ਸੀ ਉਹ ਵਿੱਚ ਖਲੋ ਕੇ ਬਣਾਉਂਦਾ ਰਿਹਾ, ਉਹੀ ਵੀਡੀਓ ਸਾਨੂੰ ਮਿਲੀਆਂ ਪੱਗ ਲੱਥੀ ਵਾਲੀਆਂ ਜਿਹੜੇ ਸਿੰਘਾਂ ਲੱਥੀ। ਬਾਕੀ ਤੇ ਕੋਈ ਵੀਡੀਓ ਸਾਡੇ ਕੋਲ ਬਣੀ ਨਹੀਂ ਆ, ਉਹਨਾਂ ਹੀ ਬਣਾਈਆਂ ਜੋ ਬਣਾਈਆਂ।
ਵੀਡੀਓ ਦੇ ਵਿੱਚ ਇਹ ਵੀ ਆ ਰਿਹਾ ਵੀ ਉਹ ਪੱਥਰਬਾਜੀ ਵੀ ਕਰ ਰਹੇ ਨੇ ਤੁਹਾਡੇ, ਉਹ ਪੱਥਰ ਮਾਰ ਰਹੇ ਨੇ, ਤੁਹਾਡੇ ਵੀ ਪੱਥਰ ਵੱਜਾ ਵਾ ਜਾਂ ਉਹਨਾਂ ਫਾਇਰਿੰਗ ਕੀਤੀ? ਸੁਣਿਆ ਉੱਥੇ ਉਹ ਫਾਇਰਿੰਗ ਵੱਜ ਫਾਇਰ ਵੱਜਾ ਤੁਹਾਡੇ?
ਪੱਥਰ ਹੱਥ ਤੇ ਵੱਜਾ ਵਾ, ਬਾਕੀ ਫਾਇਰ ਕੀਤੇ ਉਹਨਾਂ, ਉਹ 'ਚ ਦਾਣੇ ਲੱਗੇ ਸਾਨੂੰ ਵੀ ਥੋੜ੍ਹੇ ਬਹੁਤ ਲੱਗੇ ਆ ਇਹ 'ਚ। ਬਾਕੀ ਸੱਟ ਵਾਹਵਾ ਲੱਗੀ, ਪਤਾ ਨਹੀਂ ਕੀ ਕੀ ਵੱਜਾ ਉੱਥੇ, ਬੜਾ ਕੁ ਮਾਰਦੇ ਰਹੇ ਉਹ, ਲੱਕੜਾਂ ਤੋਂ ਮਾਰਦੇ ਰਹੇ, ਰਾੜਾਂ ਮਾਰਦੇ, ਜੋ ਉਹਨਾਂ ਦੇ ਹੱਥ 'ਚ ਆਉਂਦਾ ਸੀ ਉਹ ਮਾਰੀ ਜਾਂਦੇ ਸੀ ਉਹ।
ਅੱਛਾ ਜੀ, ਤੇ ਆਪ ਜੀ ਵੱਲੋਂ ਐਫ ਆਈ ਆਰ ਕਰਾਈ ਗਈ ਜਾ ਕੇ ਕਿ ਨਹੀਂ?
ਹਾਂਜੀ, ਕਰਾਈ ਗਈ, ਪਰ ਉਹਨਾਂ ਸਾਡੀ ਨਹੀਂ ਲਿਖੀ ਨਹੀਂ ਉਹਨਾਂ ਨੇ, ਮਤਲਬ ਉਹਨਾਂ ਇੰਸਪੈਕਟਰ ਹੀ ਬਦਲ ਗਿਆ, ਰਾਤ ਰਾਤ ਬਦਲਾਤਾ ਉਹਨਾਂ, ਦੂਜੇ ਨੇ ਸਾਡੀ ਸੁਣੀ ਨਹੀਂ। ਉਹ ਦਬਾਅ ਇਹੋ ਹੀ ਪਾਉਂਦੇ, ਤੁਸੀਂ ਫੈਸਲਾ ਕਰੋ, ਉਹ ਕਰਦੇ ਨਹੀਂ, ਉਹ ਕਹਿੰਦੇ ਬਦਲਾ ਲੈਣਾ।
ਤੇ ਉਹਨਾਂ ਨੇ ਐਫ ਆਈ ਆਰ ਤੁਹਾਡਾ ਉਹ ਲਿਖਾਉਣ ਵਾਸਤੇ, ਤਹਿਰੀਰ ਦੇਣ ਵਾਸਤੇ ਤੁਹਾਡੇ ਤੋਂ ਪਹਿਲੋਂ ਗਏ ਹਨ ਜਾਂ ਤੁਸੀਂ ਪਹਿਲੋਂ ਗਏ ਸੀ?
ਅਸੀਂ ਪਹਿਲਾਂ ਗਏ ਹਾਂ।
ਪਰ ਤੁਹਾਡੀ ਸੁਣਵਾਈ ਨਹੀਂ ਹੋਈ ਕੋਈ?
ਨਹੀਂ, ਸੁਣਵਾਈ ਨਹੀਂ ਹੋਈ ਕੋਈ।
ਇੱਕ ਤੁਹਾਡੇ ਤੇ ਉਹਨਾਂ ਨੇ ਹਮਲਾ ਕੀਤਾ ਲੋਕਲ ਵਸਨੀਕਾਂ ਨੇ, ਦੂਜੀ ਤੁਸੀਂ ਥਾਣੇ ਗਏ ਹੋ ਤੇ ਤੁਹਾਡੀ ਐਫ ਆਈ ਆਰ ਵੀ ਨਹੀਂ ਲਿਖੀ ਗਈ।
ਹਾਂਜੀ, ਨਹੀਂ ਲਿਖੀ ਗਈ। ਤੇ ਆਪਣੇ ਬਚਾਉਣ ਵਾਸਤੇ ਸ੍ਰੀ ਸਾਹਿਬ ਕੱਢਿਆ ਸੀ, ਜਦੋਂ ਨਹੀਂ ਜਾਨ ਛੱਡਦੇ ਫਿਰ ਅਸੀਂ ਉਤਰਾ ਉਹਨਾਂ ਨੇ ਮਾਰ ਦੇਣਾ ਸੀ ਉੱਥੇ ਕੁੱਟ-ਕੁੱਟ ਕੇ, ਤਾਂ ਕਰਕੇ ਅਸੀਂ ਉਹ ਕੱਢੀ ਸੀ। ਤੇ ਪਰ ਉਹਨਾਂ ਨੇ ਸਾਡੀ ਸੁਣੀ ਨਹੀਂ, ਉਹਨਾਂ ਦਾ ਪਿੰਡ ਹੀ ਉੱਥੇ, ਉਹਨਾਂ ਦੀ ਸੁਣੀ ਉਹਨਾਂ।
ਪਰ ਇਹ ਵੀ ਵੀਡੀਓ ਕੁਝ ਆ ਰਹੀਆਂ ਨੇ ਵੀ ਤੁਹਾਡੇ ਨਾਲ ਦੇ ਜਿਹੜੇ ਸਿੰਘ ਹਨ ਜਾਂ ਬੰਦੇ ਹਨ, ਉਹਨਾਂ ਵੱਲੋਂ ਜਾ ਕੇ ਭੰਨ ਤੋੜ ਕੀਤੀ ਜਾਂਦੀ ਆ, ਘਰ ਦੇ ਵਿੱਚ ਵੜ ਗਏ ਹੋ ਤੁਸੀਂ ਜਾ ਕੇ ਉੱਥੇ ਬੂਹੇ ਭੰਨਣ ਡਏ ਹੋ, ਉਹ ਉਹ ਕਿਉਂ ਵੜ ਗਏ ਤੁਸੀਂ ਕਿਸੇ ਦੇ ਘਰ ਜਾ ਕੇ?
ਉਹ ਤਾਂ ਵੜੇ, ਉਹਨਾਂ ਸਾਡਾ ਬੰਦਾ ਇੱਕ ਖਿੱਚ ਕੇ ਅੰਦਰ ਲੈ ਗਏ ਸੀ, ਅਸੀਂ ਬੰਦੇ ਘਾਟਾਂ ਖਿੱਚ ਕੇ ਲੈ ਗਏ ਅੰਦਰ। ਜਦੋਂ ਇੱਥੋਂ ਬੰਦੇ ਗਏ ਉਦੋਂ ਫਿਰ ਅਸੀਂ ਬੂਹਾ ਤੋੜ ਕੇ ਬੰਦਾ ਕੱਢ ਕੇ ਆਪਣਾ ਲੈ ਕੇ ਅਸੀਂ ਨਿਕਲੇ ਭੱਜੇ ਉੱਥੋਂ ਫਿਰ।
ਅੱਛਾ ਜੀ, ਇੱਕ ਬੰਦਾ ਖਿੱਚ ਕੇ ਲੈ ਗਏ ਨੇ, ਉਹਨੂੰ ਛੁਡਾਉਣ ਵਾਸਤੇ ਗਏ ਹੋ ਤੁਸੀਂ?
ਹਾਂ, ਉਹਨੂੰ ਛੁਡਾਉਣ ਵਾਸਤੇ ਫਿਰ ਅਸੀਂ ਬੰਦਾ ਖਿੱਚਿਆ ਬਾਹਰ ਨਿਕਲੋ, ਉਹਨਾਂ ਫਾਇਰ ਕਰਤੇ, ਅਸੀਂ ਬੰਦੇ ਨੂੰ ਲੈ ਕੇ ਨਿਕਲ ਗਏ ਫਟਾਫਟ, ਨਹਿਰੋਂ ਪਾਰ ਹੋ ਗਏ ਅਸੀਂ।
ਤੁਹਾਨੂੰ ਮਿਲਣ ਵਾਸਤੇ, ਤੁਹਾਡਾ ਪਤਾ ਲੈਣ ਵਾਸਤੇ ਕੋਈ ਸਿੱਖ ਆਗੂ ਜਾਂ ਕੋਈ ਸਾਡੀਆਂ ਕਮੇਟੀਆਂ ਦੇ ਆਗੂ ਜਾਂ ਪ੍ਰਧਾਨ ਕੋਈ ਪਹੁੰਚਿਆ ਇੱਥੇ ਕਿ ਨਹੀਂ ਅਜੇ ਤੱਕ?
ਹਾਂਜੀ, ਪਹੁੰਚ ਰਹੇ ਆ ਕੁਛ ਵਿਰਲੇ ਆਪਣੇ, ਇਹ ਪਹੁੰਚੇ ਆ ਵੀਰ ਹੁਣੀ ਮਲਵਈ ਸਿੰਘ, ਮੰਤਰੀ ਮਲਵਈ ਸਿੰਘ ਇਹ ਪਹੁੰਚੇ, ਹੁਣੇ ਸਾਡੇ ਕੋਲ ਆਏ ਆ।
ਠੀਕ ਹੈ ਜੀ ਬਾਬਾ ਜੀ, ਧੰਨਵਾਦ। ਮੈਂ ਹੋਰ ਵੀ ਜਿਹੜੇ ਇੱਥੇ ਪਹੁੰਚੇ ਨੇ, ਮੰਤਰੀ ਮਲਵਈ ਵੀਰ ਪਹੁੰਚਾ, ਹਰਪਾਲ ਸਿੰਘ ਚੀਮਾ ਸਾਹਿਬ ਪਹੁੰਚੇ ਨੇ, ਗੁਰਜੀਤ ਕੋਟੀਆ ਪਹੁੰਚੇ ਨੇ, ਹੋਰ ਵੀ ਸਾਰੇ ਇੱਥੇ ਸਿੰਘ ਨੇ, ਇਹਨਾਂ ਨਾਲ ਗੱਲਬਾਤ ਕਰਕੇ ਦੱਸਣਾ ਵਾ। ਮੰਤਰੀ ਸਾਹਿਬ ਇੱਧਰ ਆਇਓ ਜਰਾ, ਤੁਸੀਂ ਵੀ ਇਹ ਜਾਣਨਾ ਚਾਹੁੰਦਾ ਵੀ ਜਿਹੜਾ ਘਟਨਾਕ੍ਰਮ ਸੁਣਿਆ ਮੈਂ, ਬਾਬਾ ਜੀ ਨੇ ਵੀ ਦੱਸਿਆ ਵਾ, ਠੀਕ ਹੈ ਜੀ, ਇਸ ਤਰੀਕੇ ਨਾਲ ਲੱਗਣ ਡਿਆ ਵੀ ਜਿਵੇਂ ਇੱਥੇ ਰਾਜਨੀਤੀ ਬਹੁਤ ਜ਼ਿਆਦਾ ਚ ਹੋ ਰਹੀ ਹੈ ਇਹ ਜਗ੍ਹਾ। ਜਿਨ੍ਹਾਂ ਨੇ ਹਮਲਾ ਕੀਤਾ ਵਾ ਉਲਟ ਬਾਬਾ ਜੀ ਦੇ ਉੱਤੇ, ਉਲਟਾ ਉਹਨਾਂ ਨੇ ਰਿਪੋਰਟ ਵੀ ਕਰਾਤੀ ਆ, ਪਰ ਇਹਨਾਂ ਵੱਲੋਂ ਤਹਿਰੀਰ ਦਿੱਤੀ ਗਈ ਹੈ ਥਾਣੇ 'ਚ ਜਾ ਕੇ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੁਹਾਨੂੰ ਕੀ ਲੱਗਦਾ, ਕੀ ਕਾਰਨ ਸਮਝਦੇ ਹੋ ਤੁਸੀਂ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੈਂ ਜੇ ਗੱਲ ਕਰਾਂ ਰਾਜਨੀਤੀ ਦੀ, ਜੋ ਬੀਜੇਪੀ ਸ਼ੁਰੂ ਤੋਂ ਹੁੰਦਾ ਹੈ ਕਿ ਕਿਸੇ ਵੀ ਯੋਗੀ ਆਦਿੱਤਿਆਨਾਥ ਹੋਏ, ਚਾਹੇ ਦੂਜੀ ਸਟੇਟ ਦਾ ਮੁੱਖ ਮੰਤਰੀ ਹੋਏ, ਜਿਹੜਾ ਸਾਡੇ ਰੁਦਰਪੁਰ ਡਬਲ ਮਰਡਰ ਹੋਇਆ ਸੀ ਉਹਦੀ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ, ਉੱਥੇ ਵੀ ਘੱਟ ਗਿਣਤੀਆਂ ਦੇ ਨਾਲ ਧੱਕਾ ਹੋ ਰਿਹਾ ਸੀ। ਜਦੋਂ ਸਿੱਖ ਸਮਾਜ ਦੇ ਲੋਕ ਇਕੱਠੇ ਹੋਏ ਤਾਂ ਐਫ ਆਈ ਆਰ ਲਿਖੀ ਗਈ ਸੀ, ਉਹਦੀ ਮੀਡੀਆ 'ਚ ਵੀ ਆ। ਇੱਥੇ ਵੀ ਉਹੀ ਚੀਜ਼ ਆ, ਇਹ ਠਾਕਰ ਨੇ ਅਤੇ ਦੂਜੀ ਸਾਈਡ ਬਾਬਾ ਜੀ ਨੇ। ਇਹ ਭੋਲੇ ਭਾਲੇ ਲੋਕ ਨੇ ਜਿਨ੍ਹਾਂ ਨੇ ਇੰਟਰਵਿਊ 'ਚ ਵੀ ਸਾਰੀਆਂ ਗੱਲਾਂ ਦੱਸੀਆਂ। ਹੁਣ ਆਹ ਰੋਡ ਚੱਲ ਰਿਹਾ, ਰੋਡ 'ਤੇ ਲੋਕ ਚੱਲਦੇ, ਉਹ ਲੜਨ ਦੇ ਮੂਡ 'ਚ ਨਹੀਂ ਹੁੰਦੇ, ਠੀਕ ਆ। ਇਹ ਆਪਣਾ ਉੱਥੋਂ ਆ ਰਹੇ ਸੀ ਵਾਪਸ ਅਤੇ ਇਹਨਾਂ ਦੀ ਗੱਡੀ ਜਿਹੜੀ ਦੂਜੀ ਸੀ ਉਹ ਟਕਰਾ ਗਈ। ਉਹ ਠਾਕਰ ਸਿਰਫ ਇਸ ਕਰਕੇ ਕਿ ਉਹਨਾਂ ਦੀ ਜਾਤੀ ਦਾ ਮੁੱਖ ਮੰਤਰੀ ਆ, ਉਹਨਾਂ ਨੇ ਇਸ ਕਰਕੇ ਆਪਣੀ ਤੜੀ ਦਿਖਾਉਣ ਲਈ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਾਂ, ਤਾਂ ਦਾ ਅਹੰਕਾਰ ਦਿਖਾਉਣ ਲਈ ਉਹਨਾਂ ਨੇ ਹਮਲਾ ਇਹਨਾਂ 'ਤੇ ਕੀਤਾ। ਜਿਹੜਾ ਹੁਣ ਇਹਨਾਂ ਦਾ ਇੱਕ ਬੰਦਾ ਵੀ ਅੰਦਰ, ਬਾਬਾ ਜੀ ਨੇ ਜਿਵੇਂ ਦੱਸਿਆ, ਖਿੱਚ ਕੇ ਅੰਦਰ ਕਰ ਲਿਆ। ਹੁਣ ਉੱਥੇ ਕੀ ਹੋਇਆ ਕਿ ਜਿਹੜੇ ਪ੍ਰਸ਼ਾਸਨ ਨੇ ਇਹਨਾਂ ਦਾ ਸਹਿਯੋਗ ਵੀ ਨਹੀਂ ਇੰਨਾ ਕੀਤਾ। ਉੱਥੇ ਦਾ ਜਿਹੜਾ ਇੰਸਪੈਕਟਰ ਸੀ ਪਹਿਲਾਂ ਇੰਚਾਰਜ, ਉਹਦਾ ਟਰਾਂਸਫਰ ਕਰਕੇ ਦੂਜਾ ਲਿਆਂਦਾ ਵੀ ਉਹਨੇ ਨਹੀਂ ਇਹਨਾਂ ਦੀ ਮੰਨੀ ਹੋਣੀ ਬੀਜੇਪੀ ਪਕਸ਼ ਵਾਲਿਆਂ ਦੀ। ਫਿਰ ਉਹਨਾਂ ਦੇ ਵੀਡੀਓ 'ਚ ਜਿਹੜੀ ਆਪਾਂ ਵਿਟਨੈਸ ਮੰਨਦੇ ਹਾਂ ਵੀਡੀਓ ਨੂੰ, ਵੀਡੀਓ 'ਚ ਇਹਨਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਸਾਫ਼ ਪੱਥਰ ਮਾਰੇ ਨੇ, ਇੱਕ ਦੇਸੀ ਕੱਟਾ ਜਿਹਾ ਜੋ ਹੁੰਦਾ ਉਹਦੇ ਨਾਲ ਫਾਇਰਿੰਗ ਵੀ ਕਰ ਰਿਹਾ, ਠੀਕ ਆ, ਉਹ ਠਾਕਰ ਜਿਹੜੇ ਉੱਥੇ ਇਕੱਠੇ ਹੋਏ ਨੇ। ਇਸ ਕਰਕੇ ਮੈਂ ਜਿਹੜੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਵੀ ਕਿ ਬੀਜੇਪੀ ਸਰਕਾਰ 'ਚ, ਯੋਗੀ ਆਦਿੱਤਿਆਨਾਥ ਦੇ ਰਾਜ 'ਚ ਇੰਨਾ ਜ਼ਰੂਰ ਆ ਕਿ ਐਕਸ਼ਨ ਹੁੰਦਾ, ਪਰ ਐਕਸ਼ਨ ਹੁੰਦਾ ਉਹਨਾਂ 'ਤੇ ਆ ਜਿਹੜੇ ਘੱਟ ਗਿਣਤੀ ਵਾਲੇ ਲੋਕ ਨੇ, ਚਾਹੇ ਉਹ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਐਸਸੀ ਦੇ ਲੋਕ ਹੋਣ। ਜਿਹੜੇ ਘੱਟ ਗਿਣਤੀਆਂ ਨਾਲ ਉਹਨਾਂ ਨਾਲ ਧੱਕਾ ਪ੍ਰਸ਼ਾਸਨ ਕਰਦਾ ਹੀ ਕਰਦਾ। ਉਹ ਇਹਨਾਂ ਨਾਲ ਹੋ ਰਿਹਾ, ਇਹਨਾਂ ਦੇ ਹੁਣ ਲੱਤ 'ਤੇ ਵੀ ਜ਼ਖਮ ਨੇ। ਅਤੇ ਮੈਂ ਆਪਣੇ ਸਿੱਖ ਸਮਾਜ ਦੇ, ਵੈਸੇ ਤਾਂ ਮੈਂ ਸਾਰਿਆਂ ਨੂੰ ਹੀ ਅਪੀਲ ਕਰਦਾ, ਕਿਸਾਨ ਭਾਈਚਾਰੇ ਨੂੰ ਵੀ, ਕਿ ਜਿੱਥੇ ਜਿੱਥੇ ਆਪਣੇ ਜਿਵੇਂ ਘੱਟ ਗਿਣਤੀ ਲੋਕ ਜਿਹੜੇ ਵੀ ਬੈਠੇ ਆ, ਉਹਨਾਂ ਦਾ ਸਹਿਯੋਗ ਕਰਿਆ ਕਰੋ, ਉਹਨਾਂ ਦਾ ਸਾਥ ਦਿਆ ਕਰੋ, ਨਹੀਂ ਤਾਂ ਇਹ ਬਹੁਤ ਛੇਤੀ ਜ਼ਿਆਦਾ ਇਹਨਾਂ ਦਾ ਪਕਸ਼ ਜਿਹੜਾ ਗੁੰਡਾਗਰਦੀ ਦਾ ਵੱਧ ਜਾਊਗਾ।
ਬਿਲਕੁਲ ਜੀ, ਹੁਣ ਇਹ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਚਾਹੀਦਾ ਵਾ ਵੀ ਸਾਡੇ ਸੰਤ ਮਹਾਂਪੁਰਖ ਜਿਹੜੇ ਜਾ ਕੇ ਜੰਗਲਾਂ 'ਚ ਮੰਗਣ ਲਾਏ ਨੇ, ਉੱਥੇ ਆਹ ਇਲਾਕੇ ਦੇ ਵਿੱਚ ਇੱਕ ਇਹਨਾਂ ਨੇ ਸਥਾਨ ਬਣਾਇਆ ਵਾ। ਜੇ ਇਲਾਕੇ ਦੇ ਕਿਸੇ ਵੀ ਸਿੱਖ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਉਹ ਹਮੇਸ਼ਾ ਇੱਥੇ ਭੱਜ ਕੇ ਆਉਂਦਾ ਵਾ। ਔਰ ਅੱਜ ਇਹਨਾਂ ਨੂੰ ਲੋੜ ਆ ਤਾਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਵਾ। ਔਰ ਲੋੜ ਵੀ ਕੀ ਆ ਵੀ ਧੱਕਾ ਹੋ ਰਿਹਾ ਸ਼ਰੇਆਮ, ਵੀ ਇਹਨਾਂ ਵੱਲੋਂ ਝਗੜਾ ਤਾਂ ਸ਼ੁਰੂ ਨਹੀਂ ਕੀਤਾ ਗਿਆ, ਝਗੜਾ ਵੀ ਉਹਨਾਂ ਨੇ ਕੀਤਾ, ਇਹਨਾਂ ਨੇ ਝਗੜਾ ਗਲ 'ਚ ਪਾਇਆ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਜਿਹੜਾ ਤੰਗ ਕਰ ਰਿਹਾ ਵੀ ਸਾਡੇ ਸਿੱਖ ਸੁੱਤੇ ਕਿਉਂ ਆ, ਇੱਦਾਂ ਇਕੱਲਾ ਇਕੱਲੇ ਇਕੱਲੇ ਕੀ ਗੱਲ ਤੁਸੀਂ ਮਾਰ ਖਾਓਗੇ। ਠੀਕ ਹੈ ਜੀ, ਇਹ ਚੀਜ਼ਾਂ ਨੂੰ ਸੋਚਣ ਦੀ ਲੋੜ ਆ। ਜਿੰਨੀਆਂ ਸਾਡੀਆਂ ਕਮੇਟੀਆਂ ਨੇ, ਜਿੰਨੇ ਸਾਡੇ ਜਥੇਦਾਰ ਨੇ, ਜਿੰਨੇ ਸਾਡੇ ਸਿੱਖ ਆਗੂ ਨੇ, ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ। ਮੈਂ ਕਹਿੰਦਾ
ਮੈਂ ਕਹਿ ਰਿਹਾ ਵੀ ਕਿ ਜਿੰਨੇ ਵੀ ਸਿੱਖ ਕਮਿਊਨਿਟੀ ਦੇ ਲੋਕ ਨੇ ਜਾਂ ਜਿਹੜੀਆਂ ਆਪਣੀਆਂ ਜਥੇਬੰਦੀਆਂ ਤੇ ਇੱਥੇ ਦੇ ਪ੍ਰਸ਼ਾਸਨ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਕਿ ਇਹਨਾਂ ਦਾ ਸਹਿਯੋਗ ਜੋ ਦੁੱਧ ਦਾ ਦੁੱਧ ਦਾ, ਪਾਣੀ ਦਾ ਪਾਣੀ ਉਹ ਕਰਨ। ਇਹ ਨਾ ਕਰਨ ਵੀ ਕਿ ਉਹ ਠਾਕਰ ਨੇ ਤੇ ਇਹ ਲੋਕਾਂ ਨਾਲ ਵਿਚਾਰਿਆਂ ਨਾਲ ਜਿਹੜੇ ਸਿੱਧੇ ਸਾਦੇ, ਇਹਨਾਂ ਦਾ ਆਪਦਾ ਤਾਂ ਕੁਛ ਹੈ ਨਹੀਂ, ਇੱਕ ਗੁਰੂ ਘਰ 'ਚ ਬੈਠੇ ਨੇ, ਤੇ ਇਹਨਾਂ ਨਾਲ ਧੱਕਾ ਨਾ ਹੋਵੇ ਕਿ ਪ੍ਰਸ਼ਾਸਨ ਤੇ ਲੋਕ ਵਿਸ਼ਵਾਸ ਕਰਨ। ਇਹ ਨਾ ਹੋਵੇ ਕਿ ਯੋਗੀ ਰਾਜ ਦੀ ਜਾਂ ਯੋਗੀ ਗੁੰਡਾ ਰਾਜ ਹੋ ਜੇ, ਜੋ ਚੱਲ ਹੀ ਰਿਹਾ ਪਹਿਲਾਂ ਤੋਂ। ਇਸ ਲਈ ਅਸੀਂ ਅਪੀਲ ਕਰਦੇ ਹਾਂ ਆਪਣੇ ਲੋਕਾਂ ਨਾਲ ਵੀ ਇੱਥੇ ਜੇ ਇਹਨਾਂ ਦੇ ਵੱਲੋਂ ਐਫ ਆਈ ਆਰ ਨਹੀਂ ਹੁੰਦੀ ਜੇ ਇਹਨਾਂ ਦੀ ਨਹੀਂ ਸੁਣਦਾ ਪ੍ਰਸ਼ਾਸਨ ਤਾਂ ਇੱਕ ਦਿਨ ਰੱਖਣ, ਡੇਟ ਦੇਣ। ਹਜੇ ਤਾਂ ਅਸੀਂ ਸਿਰਫ ਬਾਬਾ ਜੀ ਦਾ ਪਤਾ ਲੈਣ ਆਏ ਹਾਂ ਤੇ ਜਿੰਨਾ ਹੋ ਸਕਿਆ ਉਨੇ ਜ਼ਿਆਦਾ ਲੋਕ ਇਕੱਠੇ ਹੋ ਕੇ ਵੀ ਆਵਾਂਗੇ ਤੇ ਇਹਨਾਂ ਦਾ ਪੂਰਾ ਸਾਥ ਦਾਂਗੇ।
ਅਸੀਂ ਪਹੁੰਚੇ ਹਾਂ ਫਰੀਦਪੁਰ, ਚੱਲ ਕੇ ਆਏ ਹਾਂ ਇੱਥੇ ਬਿਲਾਸਪੁਰ ਤੋਂ ਚੱਲ ਕੇ ਆਏ ਹਾਂ। ਮੰਤਰੀ ਮਲਵਈ ਆਇਆ ਵਾ, ਗੁਰਜੀਤ ਕੋਟੀ ਆਇਆ ਵਾ, ਚੀਮਾ ਸਾਹਿਬ ਆਏ ਨੇ। ਪਰ ਜਿਹੜੇ ਬਿਸਤਰਿਆਂ 'ਚ ਬੈਠੇ ਜਿਹੜੇ ਯੋਧੇ ਬਣੇ ਰਹਿੰਦੇ ਨੇ, ਹਮੇਸ਼ਾ ਸੂਰਮੇ ਬਣੇ ਰਹਿੰਦੇ ਨੇ, ਸਪੋਰਟ ਕਰਦੇ ਰਹਿੰਦੇ ਨੇ ਜਾਂ ਕਿਸੇ ਦੀ ਬਾਈਕਾਟ ਕਰਦੇ ਰਹਿੰਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਆਣ ਕੇ ਗਰਾਊਂਡ ਲੈਵਲ ਤੇ ਵੀ ਇੱਕ ਵਾਰੀ ਵੇਖਿਆ ਕਰੋ। ਜੇ ਕਿਸੇ ਸਿੱਖ ਨੂੰ ਲੋੜ ਪੈਂਦੀ ਆ ਜਾਂ ਸਾਡੇ ਕਿਸੇ ਆਗੂ ਨੂੰ ਲੋੜ ਪੈਂਦੀ ਆ ਤਾਂ ਉਹਦੇ ਨਾਲ ਖਲੋਇਆ ਕਰੋ। ਕੱਲ ਖਾਲੀ ਫੇਸ ਉੱਤੇ ਬਹਿ ਕੇ ਪ੍ਰੋਪਾਗੰਡਾ ਨਾ ਕਰਿਆ ਕਰੋ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਪ੍ਰੋਪਾਗੰਡਾ ਨਾ ਕਰਿਆ ਕਰੋ। ਗਰਾਊਂਡ ਲੈਵਲ ਦੇ ਹਕੀ ਹਾਲਾਤ ਕੀ ਨੇ, ਹਕੀਕਤਾਂ ਕੀ ਆ, ਉਹਦੇ ਵੱਲ ਵੀ ਧਿਆਨ ਰੱਖਿਆ ਕਰੋ। ਤੇ ਮੈਂ ਕਹਿੰਦਾ ਵੀ ਅੱਜ ਲੋੜ ਆ ਸਾਨੂੰ ਏਕਾ ਵਿਖਾਉਣ ਦੀ। ਜੇ ਤੁਸੀਂ ਏਕਾ ਨਾ ਵਿਖਾਇਆ, ਸੋਸ਼ਲ ਮੀਡੀਆ ਤੇ ਜੋ ਪ੍ਰਚਾਰ ਹੋ ਰਿਹਾ ਤੁਹਾਡੇ ਵਿਰੁੱਧ, ਕੂੜ ਪ੍ਰਚਾਰ ਹੋ ਰਿਹਾ ਵਾ, ਉਹਨੂੰ ਠੱਲ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਸੀਂ ਏਕਾ ਨਹੀਂ ਵਿਖਾਉਂਦੇ। ਅੱਜ ਪਹੁੰਚੇ ਹੋਏ ਹਾਂ ਫਰੀਦਪੁਰ, ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਦਾ ਸਥਾਨ ਹੈ ਇੱਥੇ। ਬਾਬਾ ਹਰਵਿੰਦਰ ਸਿੰਘ ਜੀ ਕਾਰ ਸੇਵਾ ਕਰਦੇ ਨੇ, ਇੱਥੋਂ ਦੇ ਸੇਵਾਦਾਰ ਜਿਹੜੇ ਨੇ ਉਹ। ਮੈਂ ਹਾਂ ਬਘੇਲ ਸਿੰਘ ਕਾਲੋਂ, ਧੰਨਵਾਦ।